ਬਾਲ ਕਹਾਣੀ ਚਿੜੀ ਤੇ ਪਿੱਪਲ। ਇੱਕ ਵਾਰ ਦੀ ਗੱਲ ਹੈ, ਇੱਕ ਚਿੜੀ ਹੁੰਦੀ ਸੀ। ਚਿੜੀ ਨੂੰ ਬਹੁਤ ਭੁੱਖ ਲੱਗੀ। ਉਹ ਆਪਣੇ ਖਾਣ ਦੇ ਲਈ ਕੁਝ ਲੱਭਣ ਲੱਗੀ। ਲੱਭਦਿਆਂ ਲੱਭਦਿਆਂ ਉਸ ਨੂੰ ਇੱਕ ਦਾਣਾ ਲੱਭ ਗਿਆ। ਉਹ ਪਿੱਪਲ ਤੇ ਬੈਠ ਕੇ ਦਾਣਾ ਖਾਣ ਲੱਗੀ। ਲੈ, ਦਾਣਾ ਪਿੱਪਲ ਦੀ ਖੁੱਡ ਵਿੱਚ ਡਿੱਗ ਪਿਆ। ਚਿੜੀ ਨੇ ਪਿੱਪਲ ਨੂੰ ਕਿਹਾ, "ਪਿੱਪਲਾ ਪਿੱਪਲਾ, ਦਾਣਾ ਦੇ ਦੇ।" ਪਿੱਪਲ ਕਹਿੰਦਾ, "ਨਾ, ਮੈਂ ਨਹੀਂ ਦਿੰਦਾ।" ਪਿੱਪਲ ਦਾਣਾ ਦੇਵੇ ਨਾ। ਚਿੜੀ ਵਿਚਾਰੀ ਕੀ ਕਰੇ, ਠੰਡਾ ਪਾਣੀ ਪੀ ਮਰੇ। ਫਿਰ ਚਿੜੀ ਅੱਗ ਦੇ ਕੋਲ ਗਈ। ਉਸਨੇ ਅੱਗ ਨੂੰ ਕਿਹਾ, "ਅੱਗ ਅੱਗ, ਪਿੱਪਲ ਨੂੰ ਸਾੜ ਦੇ।" ਅੱਗ ਕਹਿੰਦੀ, "ਨਾ ਨਾ, ਮੈਂ ਨਾ ਸਾੜਾਂ।" ਅੱਗ ਪਿੱਪਲ ਨੂੰ ਸਾੜੇ ਨਾ, ਪਿੱਪਲ ਦਾਣਾ ਦੇਵੇ ਨਾ। ਚਿੜੀ ਵਿਚਾਰੀ ਕੀ ਕਰੇ, ਠੰਡਾ ਪਾਣੀ ਪੀ ਮਰੇ। ਫਿਰ ਚਿੜੀ ਪਾਣੀ ਦੇ ਕੋਲ ਗਈ। ਉਸਨੇ ਪਾਣੀ ਨੂੰ ਕਿਹਾ, "ਪਾਣੀ ਪਾਣੀ, ਅੱਗ ਬੁਝਾ ਦੇ।" ਪਾਣੀ ਕਹਿੰਦਾ ਪਾਣੀ ਕਹਿੰਦਾ ਮੈਂ ਨਹੀਂ ਬੁਝਾਣੀ। ਪਾਣੀ ਅੱਗ ਬੁਝਾਵੇ ਨਾ, ਅੱਗ ਪਿੱਪਲ ਨੂੰ ਸਾੜੇ ਨਾ, ਪਿੱਪਲ ਦਾਣਾ ਦੇਵੇ ਨਾ। ਚਿੜੀ ਵਿਚਾਰੀ ਕੀ ਕਰੇ, ਠੰਡਾ ਪਾਣੀ ਪੀ ਮਰੇ। ਫਿਰ ਚਿੜੀ ਹਾਥੀ ਦੇ ਕੋਲ ਗਈ। ਉਸਨੇ ਹਾਥੀ ਨੂੰ ਕਿਹਾ, "ਹਾਥੀ ਹਾਥੀ, ਠੰਡਾ ਪਾਣੀ ਪੀ ਲੈ।" ਹਾਥੀ ਕਹਿੰਦਾ, "ਨਾ, ਮੈਂ ਨਾ ਪੀਂਦਾ।" ਹਾਥੀ ਪਾਣੀ ਪੀਵੇ ਨਾ, ਪਾਣੀ ਅੱਗ ਬੁਝਾਵੇ ਨਾ, ਅੱਗ ਪਿੱਪਲ ਨੂੰ ਸਾੜੇ ਨਾ, ਪਿੱਪਲ ਦਾਣਾ ਦੇਵੇ ਨਾ। ਚਿੜੀ ਵਿਚਾਰੀ ਕੀ ਕਰੇ, ਠੰਡਾ ਪਾਣੀ ਪੀ ਮਰੇ। ਫਿਰ ਚਿੜੀ ਰੱਸੇ ਦੇ ਕੋਲ ਗਈ। ਉਸਨੇ ਰੱਸੇ ਨੂੰ ਕਿਹਾ, "ਰੱਸਿਆ ਰੱਸਿਆ, ਹਾਥੀ ਨੂੰ ਬੰਨ੍ਹ ਦੇ।" ਰੱਸਾ ਕਹਿੰਦਾ, "ਮੈਂ ਨਹੀਂ ਬੰਨ੍ਹਦਾ।" ਰੱਸਾ ਹਾਥੀ ਨੂੰ ਬੰਨ੍ਹੇ ਨਾ, ਹਾਥੀ ਪਾਣੀ ਪੀਵੇ ਨਾ, ਪਾਣੀ ਅੱਗ ਬੁਝਾਵੇ ਨਾ, ਅੱਗ ਪਿੱਪਲ ਨੂੰ ਸਾੜੇ ਨਾ, ਪਿੱਪਲ ਦਾਣਾ ਦੇਵੇ ਨਾ। ਚਿੜੀ ਵਿਚਾਰੀ ਕੀ ਕਰੇ, ਠੰਡਾ ਪਾਣੀ ਪੀ ਮਰੇ।
ਫਿਰ ਚਿੜੀ ਚੂਹੇ ਕੋਲ ਗਈ। ਉਸਨੇ ਕਿਹਾ, "ਚੂਹਿਆ ਚੂਹਿਆ, ਰੱਸੇ ਨੂੰ ਕੁਤਰ ਦੇ।" ਚੂਹਾ ਕਹਿੰਦਾ, "ਨਾ ਨਾ, ਮੈਂ ਨਹੀਂ ਕੁਤਰਦਾ।" ਚੂਹਾ ਰੱਸਾ ਕੁਤਰੇ ਨਾ, ਰੱਸਾ ਹਾਥੀ ਬੰਨ੍ਹੇ ਨਾ, ਹਾਥੀ ਪਾਣੀ ਪੀਵੇ ਨਾ, ਪਾਣੀ ਅੱਗ ਬੁਝਾਵੇ ਨਾ, ਅੱਗ ਪਿੱਪਲ ਨੂੰ ਸਾੜੇ ਨਾ, ਪਿੱਪਲ ਦਾਣਾ ਦੇਵੇ ਨਾ। ਚਿੜੀ ਵਿਚਾਰੀ ਕੀ ਕਰੇ, ਠੰਡਾ ਪਾਣੀ ਪੀ ਮਰੇ।
ਫਿਰ ਚਿੜੀ ਬਿੱਲੀ ਦੇ ਕੋਲ ਗਈ।
ਉਸਨੇ ਬਿੱਲੀ ਨੂੰ ਕਿਹਾ, ਬਿੱਲੀਏ ਬਿੱਲੀਏ, ਚੂਹੇ ਨੂੰ ਖਾ ਜਾ। ਬਿੱਲੀ ਭੁੱਖੀ ਸੀ, ਉਹ ਤਾਂ ਝੱਟ ਮੰਨ ਗਈ। ਬਿੱਲੀ ਚੂਹੇ ਨੂੰ ਖਾਣ ਲੱਗੀ, ਚੂਹਾ ਰੱਸਾ ਕੁਤਰਨ ਲੱਗਾ, ਰੱਸਾ ਹਾਥੀ ਨੂੰ ਬੰਨ੍ਹਣ ਲੱਗਾ, ਹਾਥੀ ਪਾਣੀ ਪੀਣ ਲੱਗਾ, ਪਾਣੀ ਅੱਗ ਬੁਝਾਉਣ ਲੱਗਾ, ਅੱਗ ਪਿੱਪਲ ਨੂੰ ਸਾੜਨ ਲੱਗੀ, ਪਿੱਪਲ ਕਹਿੰਦਾ ਦਾਣਾ ਦੇਣ ਲੱਗਿਆ।
ਪਿੱਪਲ ਨੇ ਚਿੜੀ ਨੂੰ ਦਾਣਾ ਦੇ ਦਿੱਤਾ। ਚਿੜੀ ਨੇ ਦਾਣਾ ਖਾਧਾ ਤੇ ਚੀਂ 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 ਕਰਕੇ ਉੱਡ ਗਈ। ਤਾਂ ਸਾਨੂੰ ਬੱਚਿਓ ਇਸ ਕਹਾਣੀ ਤੋਂ ਇਹ ਸਿੱਖਿਆ ਮਿਲਦੀ ਹੈ ਕਿ ਸਾਨੂੰ ਜ਼ਿੰਦਗੀ ਵਿੱਚ ਕਦੇ ਹੌਸਲਾ ਨਹੀਂ ਹਾਰਨਾ ਚਾਹੀਦਾ, ਸਗੋਂ ਚਿੜੀ ਵਾਂਗੂ ਹਮੇਸ਼ਾ ਹੌਸਲਾ ਬਣਾਈ ਰੱਖਣਾ ਚਾਹੀਦਾ ਹੈ।